ਮਾਤਾ ਜੀ ਤਾਂ ਹਮੇਸ਼ਾ ਕਿਹਾ ਕਰਨਾ ਵੀ ਮੇਰੇ ਬਾਪ ਨੇ ਤਾਂ ਮੈਨੂੰ ਪੜ੍ਹਾਇਆ ਨਹੀਂ, ਮਲੋਟ ਮੰਡੀ ਦੇ ਸੀਗੇ ਉਹ। ਸਾਡੇ ਤਾਂ ਘਰ ਦੇ ਨਾਲ ਹਾਈ ਸਕੂਲ ਸੀ ਕੁੜੀਆਂ ਦਾ ਵੱਖਰਾ, ਪਰ ਮੇਰਾ ਬਾਪ ਕਹੇ ਲੈ ਚੌਧਰੀ ਦੇ ਕੁੜੀਆਂ ਕਿਹੜਾ ਪੜ੍ਹਦੀਆਂ ਹੁੰਦੀਆਂ ਨੇ ਬਲਕਿ ਉਹਨੂੰ ਪਛਤਾਵਾ ਰਿਹਾ ਕਿ ਮੈਨੂੰ ਪੜ੍ਹਾਇਆ ਨਹੀਂ, ਪਰ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਉਹਨਾਂ ਨੇ ਪੜ੍ਹਾਇਆ।
ਜੀ। ਜੀ।
ਤੇ ਪਰ ਇੱਕ ਗੱਲ ਹੋਰ ਸਾਨੂੰ ਉਸ ਘਰ 'ਚ ਖੁੱਲ੍ਹ ਮਿਲਦੀ ਸੀ ਵੀ ਪੜ੍ਹਨ ਵੇਲੇ ਸਾਨੂੰ ਕੋਈ ਟੋਕਦਾ ਨਹੀਂ ਸੀ।
ਜੀ।
ਕਦੀ ਨਹੀਂ ਸਾਨੂੰ ਸਾਡੇ ਮਾਂ-ਬਾਪ ਨੇ ਕਿਹਾ ਸੀ ਤੁਸੀਂ ਹੁਣ ਪੜ੍ਹੋ, ਹੁਣ ਤੁਸੀਂ ਬੈਠੋ। ਕਦੀ ਇਹ ਨਹੀਂ ਕਿਹਾ ਵੀ ਜੇ ਜੋਤ ਜਗਾਉਂਦੇ ਨੇ ਉਹ ਆਪ ਫਰਜ਼ ਕਰੋ ਤੇ ਸਾਨੂੰ ਕਹਿਣ ਤੁਸੀਂ ਵੀ ਨਾਲ ਜਗਾਓ।
ਜੀ।
ਜਿਹਨੇ ਜਗਾਉਣੀ ਹੈ ਜੋਤ ਜਗਾਵੇ, ਜਿਹਨੇ ਨਹੀਂ ਜਗਾਉਣੀ ਨਾ ਜਗਾਵੇ। ਜਿਹਨੇ ਹਨੂੰਮਾਨ ਚਾਲੀਸਾ ਪੜ੍ਹਨਾ ਉਹ ਪੜ੍ਹੇ, ਜਿਹਨੇ ਨਹੀਂ ਪੜ੍ਹਨਾ ਨਾ ਪੜ੍ਹੇ।
ਜੀ।
ਕੋਈ ਪੂਜਾ 'ਚ ਬੈਠੇ ਨਾ ਬੈਠੇ, ਹਰ ਇੱਕ ਨੂੰ ਮਤਲਬ ਘਰ 'ਚ ਵੀ ਇਹ ਖੁੱਲ੍ਹ ਸੀਗੀ। ਤੇ ਪਰ ਘਰ 'ਚ ਕਾਫੀ ਗੱਲਾਂ ਸਾਨੂੰ ਮੈਨੂੰ ਬਚਪਨ ਤੋਂ ਇਹ ਸਿੱਖੀਆਂ ਮੈਂ, ਜਿਹੜੀਆਂ ਬਾਕੀ ਸਮਾਜ 'ਚੋਂ ਵੀ, ਗੁਰਦੁਆਰੇ 'ਚੋਂ ਵੀ, ਆਪਣੇ ਅਧਿਆਪਕ ਸਾਹਿਬਾਨ ਤੋਂ ਵੀ। ਇੱਕ ਹੋਰ ਉਹਦਾ ਜਿਹੜਾ ਪੱਖ ਜਿਹੜੇ ਮੇਰੇ ਬਚਪਨ ਦੇ ਵਿੱਚ ਮੈਨੂੰ ਲੱਗਿਆ, ਇੱਕ ਤਾਂ ਮੇਰੀ ਮਾਤਾ ਨੇ ਮੈਨੂੰ ਹਮੇਸ਼ਾ, ਕਿਉਂਕਿ ਸਵਾਲ ਸੂਲ ਸਮਝਣ ਆਉਣੇ ਬੱਚੇ, ਮੇਰੀ ਮਾਤਾ ਨੂੰ ਨਾ ਹੁਨਰ ਬੜੇ ਆਉਂਦੇ ਸੀ।
ਜੀ।
ਦਰੀਆਂ ਬੁਣਨੀਆਂ, ਖੇਸ ਬੁਣਨੇ, ਨਾਲੇ ਬੁਣਨੇ, ਮੰਜੇ ਬੁਣਨੇ, ਸ਼ੋਪ ਕੱਢਣੇ, ਫੁਲਕਾਰੀਆਂ ਕੱਢਣੀਆਂ, ਬਾਗ ਕੱਢਣੇ ਤੇ ਇਸ ਤਰ੍ਹਾਂ ਦਾ ਚਾਦਰਾਂ ਹੈਂ, ਤਿੱਤਰ ਮੋਰ ਪਾਉਣੇ, ਇਹ ਬਹੁਤ ਜ਼ਿਆਦਾ ਕੰਮ ਆਉਂਦੇ ਸੀ। ਇਹ ਬੂਟੀਆਂ ਬਣਾਉਣੀਆਂ ਸਿੱਖਾਂ ਦੀਆਂ ਕਣਕ ਦੀਆਂ, ਤੇ ਉਹ ਫਿਰ ਕੁੜੀਆਂ ਕੱਤਣੀਆਂ ਸਿੱਖਣ ਵੀ ਆਉਂਦੀਆਂ ਸੀ।
ਜੀ। ਜੀ।
ਤੇ ਉਹਨਾਂ ਨੇ ਬੜਾ ਸਿਖਾਉਣਾ। ਤੇ ਮੇਰੇ ਕੋਲ ਜਿਹੜੇ ਸਵਾਲ ਸਮਝਣ ਆਉਣੇ, ਚਾਹ ਚੂਹ ਵੀ ਉਹਨਾਂ ਨੂੰ ਪਿਲਾਉਣੀ ਮਾਤਾ ਨੇ ਬਣਾ ਕੇ, ਪਰ ਕਦੇ ਕਦੇ ਅਸੀਂ ਆਕੜ ਵੀ ਜਾਣਾ। ਫਿਰ ਮਾਤਾ ਨੇ ਕਹਿਣਾ, ਪੁੱਤਰ ਜਿਹੜੇ ਖੂਹ 'ਚ ਠੰਡਾ ਮਿੱਠਾ ਪਾਣੀ ਹੁੰਦਾ ਨਾ, ਉੱਥੇ ਹੀ ਪਿਆਸਾ ਹੁੰਦਾ। ਆਪਾਂ ਨੂੰ ਸਮਝ ਆ ਗਿਆ ਵੀ ਮਾਤਾ ਇਹ ਦੱਸਣਾ ਚਾਹੁੰਦੀ ਵੀ ਜੇ ਤੈਨੂੰ ਕੁਛ ਆਉਂਦਾ ਤਾਂ ਆਉਂਦੇ ਨੇ, ਨਹੀਂ ਕਾਹਨੂੰ ਆਕੜੀ ਜਾਂਦਾ ਤੂੰ।
ਜੀ।
ਫਿਰ ਮਾਤਾ ਨੇ ਕਹਿਣਾ, ਜੇ ਅਸੀਂ ਕਿਸੇ ਨੂੰ ਦੇਣ ਲੈਣ ਦੀ ਗੱਲ ਕਰਨੀ, ਪੁੱਤਰ ਰੱਜੀ ਧੀ ਨੂੰ ਨਹੀਂ ਦੇਈਦਾ, ਭੁੱਖੀ ਨੂੰਹ ਨੂੰ ਦੇ ਦੇਈਦਾ। ਮਤਲਬ ਜੇ ਅਸੀਂ ਕਹਿਣਾ ਵੀ ਇਹ ਪੰਡਤ ਨੇ ਚੱਲ ਇਹਨਾਂ ਨੂੰ ਦੇ ਦਿਓ, ਉਹਨਾਂ ਨੇ ਕਹਿਣਾ ਬਸ ਇਹ ਹਿੰਟ ਦੇ ਦੇਣਾ ਵੀ ਜਿਹਨੂੰ ਲੋੜ ਆ ਉਹਨੂੰ ਦੇ ਦਿਓ, ਪੰਡਤ ਨਾ ਪੰਡਤ ਤੋਂ ਲੈਣਾ ਕੀ ਹੈ, ਲੋੜ ਅਨੁਸਾਰ ਦਿਓ।
ਜੀ। ਜੀ।
ਆਮ ਤੌਰ ਤੇ ਕਹਿੰਦਾ ਧੀਆਂ ਨੂੰ ਦੇਣਾ ਹੁੰਦਾ ਤੇ ਨੂੰਹਾਂ ਤੋਂ ਲੈਣਾ ਹੁੰਦਾ। ਉਹ ਕਹਿੰਦੇ ਪੁੱਤਰ ਰੱਜੀ ਧੀ ਨੂੰ ਨਹੀਂ ਦੇਈਦਾ, ਭੁੱਖੀ ਨੂੰਹ ਨੂੰ ਦੇ ਦੇਈਦਾ। ਇਹ ਇਹ ਵੱਡਾ ਸਵਾਲ ਸੀ ਮੇਰੇ ਸਾਹਮਣੇ।
ਜੀ। ਬਿਲਕੁਲ।
ਔਰ ਛੋਟੇ ਜਿਹੇ ਜਦ ਮੈਂ ਤਿੰਨ ਚਾਰ ਪੰਜ ਸਾਲ ਦਾ ਹੀ ਸੀ, ਉਦੋਂ ਹੀ ਮਾਂ ਇਹ ਗੱਲ ਕਿਹਾ ਕਰੇ।
ਜੀ।
ਫਿਰ ਇਸੇ ਤਰ੍ਹਾਂ ਹੀ ਉਹਨਾਂ ਨੇ ਕਹਿਣਾ, ਜਦ ਵੀ ਕੋਈ ਮਾੜੀ ਮੋਟੀ ਗੱਲ ਹੋਣੀ, ਮੈਂ ਦੁਕਾਨ ਕਰਦਾ ਸੀ ਫਿਰ ਥੋੜ੍ਹਾ ਜਿਹਾ ਪੰਜਵੀਂ ਛੇਵੀਂ 'ਚ ਪੜ੍ਹਦਾ ਸੀ, ਤੇ ਉਹਨਾਂ ਕਹਿਣਾ ਪੁੱਤਰ ਨਸ਼ਤਰ ਉੱਥੇ ਲਾਈ ਦੀ ਹੈ ਜਿੱਥੇ ਖੂਨ ਹੋਵੇ, ਯਾਨੀ ਕਿ ਮੁਨਾਫਾ ਉਹ ਤੋਂ ਕਮਾਓ ਜਿਹਦੇ ਕੋਲ ਚਾਰ ਪੈਸੇ ਹੈਗੇ ਨੇ, ਦੂਜਾ ਗਰੀਬ ਤੋਂ ਕੀ ਮੁਨਾਫਾ ਕਮਾਉਣਾ।
ਜੀ। ਜੀ।
ਮਤਲਬ ਉਹ ਛੋਟੇ ਛੋਟੇ, ਮੈਂ ਇਹ ਅੱਜ ਤੱਕ ਵੀ ਮੈਂ ਵੱਡੇ ਵੱਡੇ ਅੱਜ ਦੇ ਪੜ੍ਹੇ ਵਿਦਵਾਨਾਂ ਤੋਂ ਇਹ ਜਿਹੇ ਛੋਟੇ ਛੋਟੇ ਲਫ਼ਜ਼ਾਂ 'ਚ ਜਿਹੜੀ ਮੇਰੀ ਅਨਪੜ੍ਹ ਮਾਂ ਮੈਨੂੰ ਐਡਾ ਵੱਡਾ ਸੰਦੇਸ਼ ਦੇ ਦਿੰਦੀ ਸੀ, ਉਹ ਮੈਂ ਅੱਜ ਸੁਣਨਾ ਮੈਨੂੰ ਔਖਾ ਲੱਗਦਾ, ਕਿਤੋਂ ਵੀ ਕਿਤੋਂ ਮਿਲਦਾ ਹੀ ਨਹੀਂ ਇਹ ਜਿਹਾ ਵੀ ਤੁਸੀਂ ਦੋ ਲਫ਼ਜ਼ਾਂ 'ਚ ਬੰਦੇ ਨੂੰ ਕਹਿ ਜਾਓ ਵੀ ਆਹ ਕਰਨਾ।
ਜੀ। ਬਿਲਕੁਲ। ਜਾਣੀ ਕਿ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੇ ਮਾਂ-ਬਾਪ ਹੁੰਦੇ ਹੈਗੇ, ਬੱਚੇ ਦੀ ਸ਼ਖਸੀਅਤ ਘੜਨ ਦੇ ਵਿੱਚ ਉਹਨਾਂ ਦਾ ਸਭ ਤੋਂ ਅਹਿਮ ਰੋਲ ਹੁੰਦਾ ਹੈ ਸਮਾਜ ਤੋਂ ਪਹਿਲਾਂ?
ਹਾਂਜੀ,
ਜੀ।
ਮੈਨੂੰ ਐਂ ਲੱਗਦਾ ਵੀ ਉਹਨਾਂ ਦਾ ਤਾਂ ਹੁੰਦਾ ਹੀ ਆ, ਮਾਂ ਦਾ ਤਾਂ ਹੁੰਦਾ ਹੀ ਹੁੰਦਾ, ਖਾਸ ਕਰਕੇ ਬਾਪ ਦਾ ਵੀ ਹੁੰਦਾ। ਮੇਰੇ ਪਿਤਾ ਜੀ ਕਹਿੰਦੇ ਕਾਹਦੀ ਆਜ਼ਾਦੀ ਹੈ ਜੇ ਤੁਹਾਨੂੰ ਬੋਲਣ ਦੀ ਆਜ਼ਾਦੀ ਨਹੀਂ, ਅਨਪੜ੍ਹ ਹੋਣ ਦੇ ਬਾਵਜੂਦ ਵੀ।
ਜੀ।
ਸੋ ਪਰ ਵੱਡਾ ਮੈਨੂੰ ਐਂ ਲੱਗਦਾ ਵੀ ਮਾਂ-ਬਾਪ ਦੇ ਨਾਲ ਨਾਲ ਹੀ ਸਮਾਜ ਦੋਨੇ ਇੱਕ ਦੂਜੇ ਤੋਂ ਟੁੱਟੇ ਨਹੀਂ ਹੋਏ।
ਜੀ।
ਮਾਂ-ਬਾਪ ਹੋ ਗਏ, ਫਿਰ ਚਾਚੇ ਤਾਏ ਨੇ ਨਾਲ, ਅੱਗੇ ਤਾਂ ਸੰਯੁਕਤ ਪਰਿਵਾਰ ਸੀਗੇ, ਫਿਰ ਭੂਆ ਹੈ, ਕੋਈ ਤਾਈ ਹੈ, ਕੋਈ ਭਾਬੀ ਹੈ, ਕੋਈ ਕੋਈ ਹੈ, ਫਿਰ ਗੁਆਂਢੀ ਨੇ, ਫਿਰ ਉਦੋਂ ਅੱਗੇ ਦਰਵਾਜ਼ੇ ਜਾਓਗੇ ਤੇ ਸੱਥ 'ਚ ਲੋਕ ਬੈਠੇ ਨੇ।
ਜੀ। ਬਿਲਕੁਲ। ਜੀ। ਜੀ।
ਸੋ ਇਸ ਕਰਕੇ ਤੁਹਾਡਾ ਜਿਹੜਾ ਸਮਾਜ ਤੇ ਪਰਿਵਾਰ ਟੁੱਟਿਆ ਨਹੀਂ ਹੁੰਦਾ।
ਜੀ।
ਅਸਲ 'ਚ ਉਦੋਂ ਬਹੁਤਾ ਸਮਾਜ ਤੇ ਪਰਿਵਾਰ ਇੱਕ ਮਿੱਕ ਜ਼ਿਆਦਾ ਸੀਗੇ। ਪਰਿਵਾਰ 'ਚ ਪਤਾ ਹੀ ਨਹੀਂ ਲੱਗਦਾ ਸੀ ਵੀ ਇਹ ਸਾਡੀ ਸੱਕੀ ਚਾਚੀ ਹੈ ਜਾਂ ਕਿਸੇ ਦੇ ਗੁਆਂਢੋਂ ਆਈ ਹੋਈ ਚਾਚੀ ਹੈ, ਇੰਨਾ ਕੋਈ ਬਹੁਤਾ ਫਰਕ ਨਹੀਂ ਸਮਝਦੇ ਸੀ।
ਜੀ।
ਸੋ ਇਸ ਕਰਕੇ ਕੁੜੀਆਂ ਨੇ ਇਕੱਠੇ ਹੋ ਕੇ ਛੋਪ ਕੱਤਣੇ, ਸੇਵੀਆਂ ਵੱਟਣੀਆਂ ਇਕੱਠੇ ਹੋ ਕੇ, ਹੈਂ ਇਕੱਠੇ ਹੋ ਕੇ ਸਾਂਝੀ ਲਾਉਣੀ, ਯਾਨੀ ਕਿ ਕਮਿਊਨਿਟੀ ਲਾਈਫ ਸੀਗੀ ਉਹ।
ਜੀ। ਜੀ।
ਲੋਕ ਇਕੱਠੇ ਹੋ ਕੇ ਗੱਲਾਂ ਕਰਦੇ ਸੀ, ਇਕੱਠੇ ਹੋ ਕੇ ਜੇ ਮਾੜੇ ਮੋਟੇ ਮਤਭੇਦ ਵੀ ਹੁੰਦੇ ਉਹਨਾਂ ਨੂੰ ਹੱਲ ਕਰਦੇ ਸੀ। ਕਈ ਕੁੜੀਆਂ ਕੱਤਾ ਨਹਾਉਣ ਜਾਂਦੀਆਂ ਸੀ ਕੱਤੇ ਦੇ ਵਿੱਚ, ਤੇ ਉਹ ਇਕੱਠੇ ਜਾਂਦੇ ਸੀ।
ਜੀ।
ਬਾਹਰ ਜਾਂਦੇ ਸੀ ਲੋਕ ਟੱਟੀ ਕਰਨ ਤੇ ਕੁੜੀਆਂ ਇਕੱਠੀਆਂ ਜਾਂਦੀਆਂ ਸੀ, ਉਹ ਐਂ ਇੱਕ ਦੋ ਨਹੀਂ ਜਾਂਦੀਆਂ ਸੀ, ਦਸ ਦਸ ਇਕੱਠੀਆਂ ਜਾਂਦੀਆਂ ਸੀ।
ਜੀ।
ਸੋ ਇੱਕ ਪਾਣੀ ਭਰਨ ਜਿਹੜੀਆਂ ਖੂਹ ਤੇ ਜਾਂਦੀਆਂ ਉਹ ਵੀ ਕੁੜੀਆਂ ਇਕੱਠੀਆਂ ਜਾਂਦੀਆਂ ਸੀ। ਤੀਆਂ 'ਚ ਤਾਂ ਜਾਣਾ ਇਕੱਠਾ ਸੀਗਾ, ਮੇਲਿਆਂ 'ਚ ਤਾਂ ਇਕੱਠੇ ਹੀ ਜਾਣਾ ਸੀ। ਸੋ ਮੈਂ ਉਦੋਂ ਜ਼ਿਆਦਾ ਮੈਨੂੰ ਐਂ ਲੱਗਦਾ ਵੀ ਕਮਿਊਨਿਟੀ ਲਾਈਫ ਸੀ। ਜਿਵੇਂ ਜੇ ਕਿਸੇ ਦੇ ਘਰੇ ਚਾਹ ਪੱਤੀ ਮੁੱਕ ਗਈ, ਕਿਸੇ ਦੇ ਘਰੇ ਨਮਕ ਨਹੀਂ ਹੈ, ਕਿਸੇ ਦੇ ਘਰੇ ਸਬਜ਼ੀ ਨਹੀਂ ਹੈ, ਉਹ ਦੂਜੇ ਦੇ ਮੰਗਣ ਚਲੇ ਜਾਂਦੇ ਕਿ ਸਾਡੇ ਅੱਜ ਹੈ ਨਹੀਂ, ਸਾਨੂੰ ਦੇ ਥੋੜ੍ਹਾ ਜਿਹਾ।
ਜੀ।
ਔਰ ਕੋਈ ਐਂ ਨਹੀਂ ਹੁੰਦਾ ਵੀ ਤੁਸੀਂ ਸਾਡੇ ਤੋਂ ਲੈ ਲਿਓ, ਬਸ ਇੱਦਾਂ ਹੀ ਜਾ ਕੇ ਲੈ ਆਉਣਾ।
ਜੀ। ਜੀ। ਜਾਣੀ ਕਿ
ਸੋ ਉਹ ਜਿਹੜੀ ਏਕਤਾ ਬਹੁਤ ਸੀ ਉਹਦੇ 'ਚ, ਇੱਕ ਦੂਜੀ ਮਦਦ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜੀ, ਭਾਈਚਾਰਕ ਜਾਣੀ ਕਿ ਸਾਂਝ ਉਦੋਂ ਮਜ਼ਬੂਤ ਸੀਗੀ ਅੱਜ ਜਿਹੜੀ। ਜੀ।
ਦੂਜਾ ਉਹਦੇ 'ਚ ਇੱਕ ਮੈਂ ਹੋਰ ਦੇਖਿਆ, ਉਸ ਵਕਤ ਲੋਕਾਂ 'ਚ ਸੱਚ ਕਹਿਣ ਦੀ ਜੁਰਤ ਸੀ। ਜੇ ਫਰਜ਼ ਕਰੋ ਮੇਰੀ ਤੁਹਾਡੇ ਨਾਲ ਲੱਗਦੀ ਵੀ ਹੈ, ਤੁਹਾਡੇ ਪ੍ਰਤੀ ਕੋਈ ਨਜਾਇਜ਼ ਤੁਹਾਡੇ 'ਤੇ ਲਾਂਛਨ ਲਾਉਂਦਾ, ਕੁਛ ਕਹਿੰਦਾ ਹੈ, ਤਾਂ ਮੇਰੇ 'ਚ ਹਿੰਮਤ ਸੀ ਕਿ ਵੀ ਮੇਰੀ ਤਾਂ ਕੁੜੀ ਨਾਲ ਨਹੀਂ ਬਣਦੀ, ਪਰ ਕੁੜੀ ਬਹੁਤ ਚੰਗੀ ਹੈ।
ਜੀ। ਜੀ।
ਇਹ ਕਹਿਣ ਦੀ ਲੋਕਾਂ 'ਚ ਹਿੰਮਤ ਸੀ ਵੀ ਤੁਸੀਂ ਉਹਦੇ ਵੱਲ ਹੱਥ ਚੁੱਕ ਕੇ ਦਿਖਾਓ, ਫਿਰ ਮੈਂ ਖੜਾ।
ਜੀ। ਜੀ।
ਇਹ ਜਾਣਦੇ ਹੋਏ ਕਿ ਸਾਡੀ ਪੂਰੀ ਇੱਕ ਦੂਜੇ ਨਾਲ ਲੜਾਈ ਹੈ।
ਜੀ।
ਇੰਨੇ ਇੰਨਾ ਕਿਰਦਾਰ ਸੀ ਲੋਕਾਂ ਦਾ।
ਜੀ।
ਇਹ ਕਿਰਦਾਰ ਮੈਂ ਪਿੰਡ 'ਚ ਥਾਂ ਥਾਂ ਤੇ ਦੇਖਿਆ, ਮਸ਼ਹੂਰ ਸੀ ਵੀ ਫਲਾਣਾ ਪੰਚ ਉਹ ਤਾਂ ਜੀ ਸਾਰਖ ਦੀ ਗੱਲ ਕਰੇਗਾ, ਆ ਫਲਾਣਾ ਬੰਦਾ ਇਹਨੇ ਤਾਂ ਜੀ ਸੱਚ ਕਹਿਣਾ ਹੀ ਕਹਿਣਾ ਹੈ, ਇਹਨੂੰ ਨਹੀਂ ਕੋਈ ਰੋਕ ਸਕਦਾ।
ਜੀ।
ਮਤਲਬ ਪਿੰਡ ਦੇ ਵਿੱਚੋਂ ਤੁਹਾਨੂੰ ਕਿੰਨੇ ਬੰਦੇ ਇਹੋ ਜਿਹੇ ਮਿਲਦੇ ਸੀ ਜਿਨ੍ਹਾਂ ਬਾਰੇ ਲੋਕਾਂ 'ਚ ਐ ਮਸ਼ਹੂਰ ਸੀ ਵੀ ਇਹਨੇ ਸੱਚ ਬੋਲਣੋਂ ਨਹੀਂ ਹਟਣਾ, ਜੋ ਮਰਜ਼ੀ ਹੋਵੇ, ਕਿਸੇ ਦੇ ਗਿੱਟੇ ਲੱਗੇ ਕਿਸੇ ਦੇ ਗੋਟੇ ਲੱਗੇ। ਇੰਨੇ ਸਾਡੇ ਜਿਹੜੇ ਗੁਰਦੁਆਰੇ ਮਹੰਤ ਸੀ ਉਹ ਆਏ ਸਿੱਧੀ ਗੱਲ ਕਰਦੇ ਸੀ, ਉਹ ਕਿਸੇ ਨੂੰ ਕੋਈ ਪਰਵਾਹ ਨਹੀਂ ਕਰਦੇ ਸੀ। ਸਾਂਝੇ ਕੰਮ ਕਰ ਰਹੇ ਨੇ ਤੇ ਰੋਟੀਆਂ ਆਪਦੀਆਂ ਦੋ ਖਾਣੀਆਂ ਨੇ ਉਸਦੀਆਂ ਡਾਲੀ ਦੀਆਂ, ਤੇ ਕਚਹਿਰੇ 'ਚ ਹੀ ਪਿਆ ਰਹਿਣਾ, ਇੱਕ ਛੱਪਰ 'ਚ ਸਰਦੀ ਹੋਵੇ ਗਰਮੀ ਹੋਵੇ, ਕੋਈ ਉਹਨਾਂ ਨੂੰ ਖਾਣ ਦਾ ਲਾਲਚ ਨਹੀਂ, ਸੇਵਾ ਹੀ ਕਰਦੇ ਰਹਿੰਦੇ ਸੀ। ਔਰ ਜਿਹੜਾ ਵੱਡੇ ਤੋਂ ਵੱਡਾ ਆ ਜਾਏ, ਚਾਹੇ ਜਿਹੜਾ ਗਲਤ ਕੰਮ ਕਰਦਾ ਸੀ ਉਹਨੂੰ ਟੋਕਦੇ ਸੀ। ਸੋ ਉਦੋਂ ਸਮਾਜ 'ਚ ਟੀਚਰਾਂ ਦਾ ਵੀ ਇਹ ਸੀ, ਟੀਚਰ ਬੱਚੇ ਦੀ ਜਾਤ ਧਰਮ ਜਾਂ ਉਹਦਾ ਆਰਥਿਕ ਜਿਹੜਾ ਸੀ ਪੱਧਰ, ਉਹ ਦੇਖ ਕੇ ਨਹੀਂ ਉਹਦਾ ਧਿਆਨ ਕਰਦੇ ਸੀ। ਜੇ ਕਦਰ ਕਰਦੇ ਸੀ ਤਾਂ ਇਸ ਗੱਲ ਦੀ ਕਰਦੇ, ਪੜ੍ਹਨ 'ਚ ਹੁਸ਼ਿਆਰ ਕੌਣ ਹੈ।
ਜੀ।
ਜਿਵੇਂ ਖੇਡਾਂ ਦੇ ਵਿੱਚ ਮੈਨੂੰ, ਮੈਂ ਕੋਈ ਖੇਡਦਾ ਖੂਡਦਾ ਨਹੀਂ ਸੀ, ਘੱਟ ਹੀ ਖੇਡਦਾ ਸੀ, ਤਾਂ ਮੈਂ ਕੋਈ ਖੇਡਾਂ 'ਚ ਮੈਂ ਕਦੀ ਚੌਧਰੀ ਨਹੀਂ ਹੁੰਦਾ ਸੀ, ਪਰ ਪੜ੍ਹਾਈ 'ਚ ਹਮੇਸ਼ਾ ਮੈਂ ਚੌਧਰੀ ਰਹਿੰਦਾ ਸੀ।
ਜੀ। ਜੀ।
ਤੇ ਫਿਰ ਖੇਡਾਂ 'ਚ ਕਈ ਵਾਰ ਟੀਚਰ ਇਹ ਵੀ ਚਲੋ ਇਹ ਸਾਨੂੰ ਖੇਡਣ ਲੈ ਵੀ ਜਾਂਦੇ। ਫਿਰ ਉਹਨਾਂ ਨੇ ਮੇਰਾ ਇੱਕ ਤਰੀਕਾ ਲੱਭਿਆ ਆਪ ਹੀ, ਜਿਹੜਾ ਬਾਕੀ ਨਹੀਂ ਕਰ ਸਕਦੇ ਸੀ। ਉਹ ਸੀ ਜਦ ਵਾਲੀਬਾਲ ਖੇਡਦੇ ਨਾ, ਉਹ ਬਾਲ ਗਿਰ ਜਾਂਦੀ ਆ, ਗਿਣਨਾ ਹੁੰਦਾ ਉਹ ਕਿਹਦੇ ਕਿੰਨੇ ਨੰਬਰ, ਉਹ ਐ ਪੋਲ ਦੇ ਕੋਲ ਖੜ੍ਹੇ ਰਹਿਣਾ ਹੁੰਦਾ।
ਜੀ।
ਉਹ ਮੇਰੀ ਇੰਨੀ ਕਪੈਸਿਟੀ ਹੈਗੀ ਸੀ ਤੇ ਮੇਰੀ ਆਵਾਜ਼ ਵਧੀਆ ਸੀ ਤੇ ਮੈਂ ਬੋਲ ਸਕਦਾ ਸੀ। ਉਹ ਮੈਨੂੰ ਕਹਿੰਦੇ ਇਹ ਗਿਣਾ, ਇਹ ਦੇਖਿਆ ਕਰੂ, ਗਿਣਾ ਇਹ ਕਰੂਗਾ, ਬਾਲ ਇੱਧਰ ਗਿਰੀ ਆ, ਇੱਧਰ ਗਿਰੀ ਆ।
ਜੀ।
ਸੋ ਉਸ ਤਰੀਕੇ ਨਾਲ ਜਾਂ ਖੋ ਖੋ ਖੇਡਦੇ ਸੀ ਅਸੀਂ। ਸੋ ਕਹਿਣ ਦਾ ਮੇਰਾ ਮਤਲਬ ਸਕੂਲ 'ਚ ਇੰਡੋਰ ਗੇਮਾਂ ਬੜੀਆਂ ਸੀ, ਰਿੰਗ, ਲੂਡੋ, ਹੋਰ। ਲੋਅਰ ਮਿਡਲ ਸਕੂਲ ਦੇ ਵਿੱਚ ਸਾਨੂੰ ਜਾਦੂ ਦੀ ਬੰਸਰੀ, ਅਲੀ ਬਾਬਾ ਚਾਲੀ ਚੋਰ, ਸੱਤ ਦੀ ਖੋਜ, ਇਹੋ ਜਿਹੀਆਂ ਕਿਤਾਬਾਂ, ਮਹਾਤਮਾ ਗਾਂਧੀ ਦੀ ਹੈ ਮਾਈ ਐਕਸਪੈਰੀਮੈਂਟਸ ਵਿਦ ਟਰੁੱਥ, ਹੁਣ ਤਾਂ ਆਪਾਂ ਨੂੰ ਪਤਾ, ਉਦੋਂ ਉਹਦਾ ਨਾਂ ਸੱਤ ਦੀ ਖੋਜ ਸੀ।
ਜੀ, ਬਿਲਕੁਲ ਬਿਲਕੁਲ। ਜੀ।
ਉਹ ਸਾਨੂੰ ਕਿਤਾਬਾਂ ਪੜ੍ਹਾਉਣੀਆਂ, ਲਾਇਬ੍ਰੇਰੀ ਚੋਂ ਦੇਣੀਆਂ, ਮਤਲਬ ਇੱਕ ਇਹੋ ਜਿਹਾ ਸਵੇਰੇ ਮਾਰਨਿੰਗ ਪ੍ਰੇਅਰ ਹੋ ਰਹੀ ਹੈ, ਜਿਹੜੇ ਬੱਚੇ ਨਹਾ ਕੇ ਨਹੀਂ ਆਏ ਉੱਥੇ ਵੱਡੀ ਉਹ ਬਣਾਤਾ ਚੁਬੱਚਾ, ਸਾਰਿਆਂ ਨੂੰ ਨਹਾਇਆ ਜਾ ਰਿਹਾ ਹੈ, ਨੇਲ ਕਟਰ ਲਿਆ ਕੇ ਰੱਖਤੇ, ਨਹੁੰ ਕੱਟੇ ਜਾ ਰਹੇ ਨੇ ਮਾਸਟਰਾਂ ਵੱਲੋਂ ਉਹਨਾਂ ਦੇ, ਹੈਂ ਵਾਲ ਬਾਹੇ, ਕਿਸੇ ਨੂੰ ਕੋਈ ਤੋਏ ਵੇ ਨਹੀਂ ਕਹੀ ਜਾ ਰਹੀ ਵੀ ਤੈਨੂੰ ਅਕਲ ਨਹੀਂ ਹੈ, ਤੂੰ ਕੀ ਕਰਦਾ ਨਾ।
ਜੀ। ਜੀ। ਜੀ।
ਸਕੂਲ ਇੰਨੇ ਸਾਫ਼ ਉਹ ਨਹੀਂ ਸੀਗੇ, ਸਾਫ਼ ਸੁਥਰੇ ਆਪ ਬਣਾਉਂਦੇ ਸੀ ਅਸੀਂ।
ਜੀ।
ਸੋ ਮੈਨੂੰ ਐਂ ਲੱਗਦਾ ਵੀ ਉਸ ਵਕਤ ਦੀ ਪੜ੍ਹਾਈ ਨੇ ਉਹ ਜਿਹੜੇ ਸਾਡੀ ਨੀਂਹ ਰੱਖੀ। ਇਹ ਕਿਸੇ ਕਵੀ ਨੇ ਕਿਹਾ, ਪੱਕੀਆਂ ਸਿੱਧੀਆਂ ਨੀਹਾਂ ਉੱਤੇ ਪੱਕੀਆਂ ਹੋਣ ਤਮੀਰਾਂ, ਮਿੱਠੇ ਬੇਰ ਕਦੇ ਨਾ ਲੱਗਦੇ ਕਿੱਕਰਾਂ ਨਾਲ ਕਰੀਆਂ। ਉਹ ਜਿਹੜੀ ਨੀਂਹ ਪਈ ਮੈਨੂੰ, ਉਹ ਮੈਨੂੰ ਮਾਂ-ਬਾਪ ਕੋਲੋਂ ਵੀ, ਸਮਾਜ ਕੋਲੋਂ ਵੀ, ਧਾਰਮਿਕ ਅਦਾਰਿਆਂ ਕੋਲੋਂ ਵੀ, ਮੇਰੇ ਆਪਣੇ ਅਧਿਆਪਕ ਸਾਹਿਬਾਨ ਕੋਲੋਂ ਵੀ, ਉਹ ਨੀਂਹ ਇਹ ਪਈ ਵੀ ਇੱਕ ਤਾਂ ਸੱਚ 'ਤੇ ਖੜ੍ਹਨਾ। ਦੂਜੀ ਗੱਲ, ਮਿਹਨਤ ਦਾ ਕੋਈ ਬਦਲ ਨਹੀਂ ਹੈ। ਕਿਸਮਤ ਕਹਿੰਦੇ ਸਾਨੂੰ ਹਮੇਸ਼ਾ ਕਹਿੰਦੇ ਹੁੰਦੇ ਵੀ ਹੱਥਾਂ ਦੀਆਂ ਲਕੀਰਾਂ ਜਿਹੜੀਆਂ ਨੇ ਉਹ ਮਿਹਨਤ ਨੇ ਘੜਨੀਆਂ ਨੇ, ਇਹ ਕਿਸੇ ਉੱਤੋਂ ਨਹੀਂ ਕਿਸੇ ਨੇ ਕਰਕੇ ਭੇਜੀਆਂ ਤੁਹਾਨੂੰ, ਉੱਤੋਂ ਸਭ ਨੂੰ ਬਰਾਬਰ ਬਣਾਇਆ। ਜਿਹੜਾ ਮਿਹਨਤ ਕਰੇਗਾ ਉਹਦੀਆਂ ਲਕੀਰਾਂ ਵਧੀਆ ਹੋ ਜਾਣਗੀਆਂ, ਜਿਹੜਾ ਨਹੀਂ ਕਰੇਗਾ ਉਹ ਪਿੱਛੇ। ਉੱਤੋਂ ਸਭ ਦੇ ਬਰਾਬਰ ਨੇ, ਕੋਈ ਵੀ ਨੀਚਾ ਨਹੀਂ ਹੈ, ਕੋਈ ਵੀ ਉੱਚਾ ਨਹੀਂ ਹੈ।
ਜੀ। ਜੀ।
ਸੋ ਉਹਦੇ ਵਿੱਚੋਂ ਇਹ ਪਤਾ ਲੱਗਿਆ ਸਾਨੂੰ ਤਾਂ ਆਪਦੇ ਸਕੂਲ ਦੇ, ਆਪਦੇ ਪਿੰਡ ਦੇ ਬੱਚਿਆਂ ਨੂੰ ਛੱਡ ਕੇ ਬਾਕੀ ਆਲੇ ਦੁਆਲੇ ਦੇ ਸਕੂਲਾਂ ਪਿੰਡਾਂ ਦੇ ਬੱਚੇ ਆਉਂਦੇ ਸੀ ਸਾਡੇ ਸਕੂਲ 'ਚ, ਤੇ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ ਵੀ ਕਿਹੜੀ ਜਾਤ ਦਾ, ਕਿਹੜੇ ਧਰਮ ਦਾ, ਸਾਰੇ ਬੱਚੇ ਇੱਕੋ ਕਲਾਸ 'ਚ ਬੈਠੇ ਨੇ।
ਜੀ।
ਸੋ ਇਸ ਕਰਕੇ ਉਹਦੇ ਵਿੱਚ ਨਾ ਕਾਫੀ ਸਾਰਾ ਜਿਹੜਾ ਮੇਲ ਮਿਲਾਪ ਸੀ। ਫਿਰ ਸੰਕੋਚ, ਅੱਜ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਫਜ਼ੂਲ ਖਰਚੀ ਨਾ ਕਰੋ, ਤੁਸੀਂ ਇਹ ਪਰਿਆਵਰਨ ਨੂੰ ਬਚਾਉਣਾ ਹੈ, ਉਹਦੇ ਵਿੱਚ ਅਸੀਂ ਨਵੇਂ ਲੱਭ ਲਏ, ਮੁੜ ਵਰਤੋ, ਵਾਰ-ਵਾਰ ਵਰਤੋ, ਠੀਕ ਕਰਕੇ ਵਰਤੋ। ਇਹ ਨਵੀਆਂ ਗੱਲਾਂ ਇਹ ਤਾਂ ਅਸੀਂ ਕਦੇ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪਈ ਸੀ। ਸਾਨੂੰ ਤਾਂ ਪਤਾ ਸੀ ਵੀ ਪਹਿਲਾਂ ਕਾਪੀ ਹੈ, ਉਹ 'ਤੇ ਲਿਖ ਲਿਆ, ਫਿਰ ਉਹਦੇ ਲਿਫਾਫੇ ਬਣਾ ਲਏ, ਫਿਰ ਉਹਨਾਂ ਲਿਫਾਫਿਆਂ ਦੀ ਰੱਦੀ ਬਣ ਗਈ, ਫਿਰ ਉਹਨਾਂ ਦੇ ਗੋਲੇ ਬਣਾ ਲਏ। ਅਸੀਂ ਤਾਂ ਮੁੜ ਵਰਤੋਂ ਆਮ ਹੀ ਇਸੇ ਕੰਧ ਦੇ ਉੱਤੇ ਟੋਭੇ 'ਚੋਂ ਗਾਰ ਕੱਢ ਕੇ ਕੰਧ ਲਿਪ ਦਿੰਦੇ, ਉਹ ਲਿਪੀ ਹੋਈ ਫਿਰ ਡੋੜ ਅਗਲੇ ਸਾਲ ਲਾ ਲੈਂਦੇ, ਉਹਦੇ 'ਚ ਹੋਰ ਚੋਲੀ ਪਾ ਕੇ ਦੁਬਾਰਾ ਲਿਪਦੇ ਸੀ।
ਪੱਲੀਆਂ ਆਉਂਦੀਆਂ ਸੀ, ਚਾਹ ਦੀਆਂ ਪੇਟੀਆਂ, ਸਾਡੇ ਵ- ਵਪਾਰੀ ਸੀਗੇ ਅਸੀਂ, ਉਹ ਉਹਦੇ ਚ ਬੰਨੀਆਂ ਹੁੰਦੀ ਸੀ ਪੇਟੀ ਨੂੰ ਤਾਂ ਕਿ ਆਲੇ ਦੁਆਲੇ 'ਚ ਖਰੋਚ ਨਾ ਲੱਗੇ। ਉਦੋਂ ਸੀੜੇ ਸੀ, ਪਹਿਲਾਂ ਉਹਦੀ ਪੱਲੀ ਜਿਹੀ ਬਣਾ ਲੈਂਦੇ ਬੈਠਣ ਵਾਸਤੇ, ਫਿਰ ਉਹਦੇ ਸੀੜੇ ਕੱਢ ਕੇ ਮੂਹੜੇ ਬਣਾ ਲੈਂਦੇ, ਫਿਰ ਉਹ ਮੂਹੜਿਆਂ ਨੂੰ ਅਸੀਂ ਉਹਦੀ ਉਹ ਅਹ, ਤੂੜੀ ਬਣਾ ਲੈਂਦੇ ਅਹ, ਗਾਰੇ 'ਚ। ਸੋ ਇਸ ਕਰਕੇ ਜਿਹੜਾ ਮੁੜ ਮੁੜ ਵਰਤੋਂ ਦਾ ਸਵਾਲ ਸੀ, ਕੋਈ ਘਰ ਐਸਾ ਨਹੀਂ ਸੀ ਜਿਹਦੇ ਹੁਣ ਇੱਥੇ ਨਾਵਾਂ ਕਹਿਣ ਲੱਗੇ ਕਿਚਨ ਗਾਰਡਨ। ਸਾਡੇ ਤਾਂ ਪਿੰਡਾਂ 'ਚ ਸਾਰੇ ਘਰਾਂ ਦੀ ਕਿਚਨ ਗਾਰਡਨ ਸੀ। ਕਿਸੇ ਨੇ ਕੋਈ ਟਮਾਟਰ ਲਾਏ ਨੇ ਦੋ, ਕਿਸੇ ਨੇ ਕੋਈ ਮਟਰ ਦਾ ਬੂਟਾ ਲਾਇਆ ਹੋਇਆ, ਕਿਸੇ ਨੇ ਕੋਈ ਮਿਰਚਾਂ ਦਾ ਬੂਟਾ ਲਾਇਆ ਹੋਇਆ, ਕਿਸੇ ਦੇ ਘਰੇ ਨਿੰਮ ਦਾ ਹੈ, ਕਿਸੇ ਦੇ ਘਰੇ ਅਮਰੂਦ ਦਾ ਬੂਟਾ ਲੱਗਿਆ ਹੋਇਆ, ਔਰ ਜਿਹੜਾ ਨਲਕੇ ਦਾ ਪਾਣੀ ਆਉਂਦਾ ਹੈ ਰਸੋਈ ਦਾ, ਉਹ ਸਾਰਾ ਉਹਦੇ ਵਿੱਚ ਹੀ ਪਈ ਜਾਂਦਾ।
ਜੀ।
ਸੋ ਇਹ ਗੱਲਾਂ ਜਿਹੜੀਆਂ ਸੀ, ਜਿਹਨੂੰ ਅਸੀਂ ਕੁਦਰਤ ਪੱਖੀ ਜੀਵਨ ਕਹਿੰਦੇ ਆ, ਘੱਟ ਵਰਤੋਂ ਨਾਲ ਵਧੀਆ ਤਰੀਕੇ ਨਾਲ ਸਾਰਨਾ। ਫਿਰ ਹੁਣ ਅਸੀਂ ਕਹਿੰਦੇ ਤਾਪ ਬਿਜਲੀ ਘਰ, ਇਹ ਜਿਹੜਾ ਸੂਰਜ ਦਾ ਤਾਪ ਸੀ, ਇਹਨੂੰ ਅਨਪੜ੍ਹ ਔਰਤਾਂ ਸਾਡੇ ਪਿੰਡਾਂ ਦੀਆਂ ਜਿਹੜੀਆਂ ਬਹੁਤ ਗਰੀਬ ਸੀਗੀਆਂ, ਜਿਨ੍ਹਾਂ ਦੇ ਘਰੇ ਬਹੁਤਾ ਬਾਲਣ ਨਹੀਂ ਹੁੰਦਾ ਸੀ, ਉਹ ਕੀ ਕਰਦੀਆਂ, ਬਾਲਟੀ ਭਰ ਕੇ ਪਾਣੀ ਦੀ ਧੁੱਪੇ ਰੱਖ ਦਿੰਦੀਆਂ ਸਰਦੀਆਂ 'ਚ, ਉਹ ਗਰਮ ਹੋ ਜਾਂਦੀ, ਉਹਦੇ ਨਾਲ ਨਹਾ ਲੈਂਦੀਆਂ। ਸੋ ਇਹਦਾ ਮਤਲਬ ਸੂਰਜ ਦੀ ਤਾਪ ਨੂੰ ਤਾਂ ਉਹ ਪਾਣੀ ਗਰਮ ਕਰਨ ਵਾਸਤੇ ਵੀ ਵਰਤਦੇ ਰਹੇ ਨੇ।
ਬਿਲਕੁਲ ਸਹੀ।
ਅਸੀਂ ਕਹਿੰਦੇ ਉਹ ਅਨਪੜ੍ਹ ਸੀਗੇ, ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਨੇ ਆਪਦੇ ਤਜਰਬੇ ਤੋਂ ਬਹੁਤ ਕੁਝ ਸਿੱਖਿਆ ਹੋਇਆ ਸੀ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਉਹ ਮੇਰੇ ਬਚਪਨ ਦੇ ਕਹਿ ਲਓ ਵੀ ਅੱਠ, ਨੌ, ਦਸ ਸਾਲ ਤੱਕ, ਬਾਰਾਂ ਸਾਲ ਤੱਕ, ਉਹਦੇ ਵਿੱਚ ਕਾਫੀ ਗੱਲਾਂ ਐਸੀਆਂ, ਜਿਵੇਂ ਹੁਣ ਅਸੀਂ ਅਜੇ ਮ, ਦੂਜੀ ਚ ਪੜ੍ਹਦੇ ਸੀ, ਦੂਜੀ ਚ ਅਸੀਂ ਉਹ ਗੁਰਦੁਆਰੇ ਵਾਲੇ ਸਕੂਲ ਚਲੇ ਗਏ ਸੀ।
ਜੀ। ਜੀ।
ਪਹਿਲੀ ਤੱਕ ਹੀ ਇੱਧਰ ਕਰਿਆ ਸੀ। ਤੇ ਉੱਥੇ ਇੱਕ ਦਿਨ ਸਵਾਲ ਪਾਏ, ਮੈਂ ਸਵਾਲ ਕੱਢ ਰਿਹਾ ਸੀ, ਪਹਿਲਾਂ ਫਟਾਫਟ ਕੱਢ ਕੇ ਦਿਖਾਦਾ, ਦੂਜਾ ਦੱਸਦਾ, ਤੇ ਤੀਜਾ ਸਵਾਲ ਮੈਂ ਕੱਢ ਰਿਹਾ ਸੀ, ਮਾਸਟਰ ਜੀ ਖੜੇ ਗੱਲਾਂ ਕਰ ਰਹੇ ਵੀ ਇਹ ਮੁੰਡਾ ਕੁਝ ਬਣੂਗਾ, ਹੋਰ ਕੋਈ ਨਹੀਂ, ਮੈਨੂੰ ਆਵਾਜ਼ ਸੁਣੀ ਆ ਬਸ। ਇਹ ਨਹੀਂ ਕਿ ਮੈਨੂੰ ਆ ਕੇ ਦੱਸ ਰਹੇ ਨੇ ਉਹ ਜਾਂ ਮੈਂ ਕੰਨ ਲਾ ਕੇ ਸੁਣ ਰਿਹਾ, ਉਹ ਆਪਣੀਆਂ ਗੱਲਾਂ ਕਰ ਰਹੇ ਨੇ। ਤੀਜੇ ਚ ਅਸੀਂ ਪੜ੍ਹਦੇ ਸੀ, ਸਾਡੇ ਉਹੀ ਮਾਸਟਰ ਜਿਹੜੇ ਮੈਂ ਕਿਹਾ ਅੱਠਵੀਂ ਪਾਸ ਸੀਗੇ, ਉਹਨਾਂ ਨੇ ਸਾਨੂੰ ਦਿਖਾਇਆ ਵੀ ਚੋਣਾਂ ਕਿਵੇਂ ਹੁੰਦੀਆਂ ਨੇ।
ਜੀ।
ਦੋ ਝੋਲੇ ਲੈ ਲਏ, ਇੱਕ ਮੈਨੂੰ ਖੜਾ ਕਰਤਾ, ਇੱਕ ਹੋਰ ਬੱਚੇ ਨੂੰ, ਵੀ ਆਹ ਤੁਹਾਡੇ ਦੋਹਾਂ ਦੇ ਡੱਬੇ ਨੇ।
ਜੀ, ਇੰਨੀ ਛੋਟੀ ਉਮਰ 'ਚ ਜੀ?
ਹਾਂ, ਵੀ ਵੋਟਾਂ ਪਾਓ। ਤੇ ਉਹ ਫਿਰ ਵੋਟਾਂ ਪਾਉਣ ਲੱਗੇ ਸੀ, ਮੈਂ ਉਹਨੂੰ ਵੋਟ ਪਾਈ, ਉਹਨੇ ਮੈਨੂੰ ਪਾਈ। ਇੱਥੇ ਤੱਕ ਸੀਗਾ ਵੀ ਨਹੀਂ, ਆਪ ਨਹੀਂ ਬਣਨਾ, ਦੂਜੇ ਨੂੰ ਬਣਾਓ।
ਕੀ ਬਾਤ ਹੈ, ਅੱਜ ਤਾਂ ਲੋਕ ਲੜ ਲੜ ਕਮਲੇ ਹੋ ਜਾਂਦੇ।
ਮਤਲਬ ਤੀਜੀ ਚ ਸਾਨੂੰ ਚੋਣਾਂ ਕਿਵੇਂ ਹੁੰਦੀਆਂ ਨੇ, ਸਮਾਜ ਸਿੱਖਿਆ ਦੀ ਕਿਤਾਬ ਹੁੰਦੀ, ਉਹ ਚੋਣਾਂ ਸਿਖਾ ਰਹੇ ਨੇ। ਕੋਈ ਚੀਜ਼ ਆਈ, ਉਹ ਪ੍ਰੈਕਟੀਕਲ ਕਰਕੇ ਦਿਖਾ ਰਹੇ ਨੇ ਵੀ ਇਹ ਐ ਨਹੀਂ, ਐ ਹੁੰਦਾ। ਸੋ ਅੱਜ ਦਾ ਸਾਡਾ ਜਿਹੜਾ ਪੜ੍ਹਾਈ ਦਾ ਪੱਧਰ ਹੈ, ਬਹੁਤ ਹੀ ਥੱਲੇ ਚਲਾ ਗਿਆ। ਅੱਠਵੀਂ ਦੇ ਬੱਚੇ ਨੂੰ ਸਤਾਈ ਪਰਸੈਂਟ ਨੂੰ, ਬਲਕਿ ਸਤਾਈ ਪੁਆਇੰਟ ਅੱਠ ਪਰਸੈਂਟ ਨੂੰ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ ਪੰਜਾਬੀ ਦੀ। ਜਿਸ ਬੰਦੇ ਨੂੰ ਭਾਸ਼ਾ ਤੇ ਗਣਿਤ ਨਹੀਂ ਆਉਂਦਾ, ਉਹ ਬੰਦਾ ਕਦੇ ਅੱਗੇ ਨਹੀਂ ਟੱਪ ਸਕਦਾ।